ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਤਵਾਰ ਵਾਲੇ ਦਿਨ, ਜਿਸ ਦਿਨ ਵਿਸਾਖੀ ਦਾ ਦਿਹਾੜਾ ਸੀ, ਮੈਨੂੰ ਇੱਕ ਵਰਕਰ ਦਾ ਫੋਨ ਆਇਆ। ਮੈਂ ਆਪਣੇ ਸੁਭਾਅ ਦੇ ਅਨੁਸਾਰ ਫੋਨ ਚੱਕਿਆ, ਕਿਉਂਕਿ ਕੋਈ ਸਧਾਰਨ ਵੀ ਵਰਕਰ ਮੈਨੂੰ ਫੋਨ ਕਰੇ ਤਾਂ ਹਮੇਸ਼ਾ ਫੋਨ ਮੈਂ ਆਪਣਾ ਆਪ ਚੁੱਕਦਾ। ਜਿਸ ਵੇਲੇ ਉਹਨੇ ਫੋਨ ਕੀਤਾ, ਮੈਂ ਸੋਚਿਆ ਕੋਈ ਅਕਾਲੀ ਵਰਕਰ ਹੋਏਗਾ, ਜਿਹਨੂੰ ਵਿਰਾਸਤ ਵਿੱਚ ਸਿੱਖੀ ਮਿਲੀ ਹੋਏਗੀ, ਜਿਹਨੂੰ ਵਿਰਾਸਤ ਵਿੱਚ ਅਕਾਲੀ ਦਲ ਦਾ ਪਿਆਰ ਸਤਿਕਾਰ ਮਿਲਿਆ ਹੋਵੇਗਾ ਤੇ ਉਹਦੇ ਵਾਸਤੇ ਅਕਾਲੀ ਦਲ ਇੱਕ ਬਹੁਤ ਵੱਡੀ ਪੰਥਕ ਪਾਰਟੀ ਦੇ ਨਾਲ ਪਿਆਰ ਹੋਏਗਾ ਤੇ ਉਹ ਜ਼ਰੂਰ ਸਿੱਖੀ ਸਰੂਪ ਵਾਲਾ ਹੋਏਗਾ, ਸਿਰ ਤੇ ਦਸਤਾਰ ਹੋਏਗੀ, ਚਿਹਰੇ ਤੇ ਦਾੜ੍ਹਾ ਪ੍ਰਕਾਸ਼ ਹੋਏਗਾ, ਤਾਂ ਉਹ ਸਿੱਖੀ ਨਾਲ ਅ, ਅਕਾਲੀ ਦਲ ਨਾਲ ਸੰਬੰਧਿਤ ਹੋਏਗਾ। ਪਰ ਮੈਨੂੰ ਇਹ ਨਹੀਂ ਸੀ ਸਮਝ ਆਉਂਦੀ ਆਈ ਕਿ ਭਗੌੜਾ ਦਲ ਦੇ ਵਰਕਰਾਂ ਨੇ ਅੱਜ ਕਿਸ ਤਰ੍ਹਾਂ ਦੀ ਬਦਤਮੀਜ਼ੀ ਸ਼ੁਰੂ ਕੀਤੀ ਕਿ ਇੱਕ ਔਰਤ ਦੇ ਨਾਲ ਜਾਂ ਇੱਕ ਬੀਬੀ ਦੇ ਨਾਲ ਇਸ ਢੰਗ ਨਾਲ ਗੱਲ ਕਰਨੀ ਤੇ ਗੱਲ ਕਰਨ ਤੋਂ ਇਲਾਵਾ ਬਿਨਾਂ ਪੁੱਛੇ ਤੋਂ ਰਿਕਾਰਡਿੰਗ ਕਰ ਲੈਣੀ, ਫਿਰ ਨਾਲ ਵੀਡੀਓ ਬਣਾਉਣੀ। ਮੈਂ ਸੋਚ ਨਹੀਂ ਸਕਦੀ, ਕਿਉਂਕਿ ਮੇਰੇ ਤੇ ਦਿਮਾਗ ਸੀ ਵੀ ਸ਼ਾਇਦ ਇਹਦੇ ਅਕਾਲੀ ਦਲ ਦਾ ਦਰਦ ਹੋਵੇ, ਇਹ ਮੇਰੇ ਨਾਲ ਗੱਲ ਕਰੇਗਾ ਤੇ ਅਸੀਂ ਕੋਈ ਵਿਚਾਰ ਵਟਾਂਦਰਾ ਕਰਾਂਗੇ। ਪਰ ਜਿਸ ਬਦਤਮੀਜ਼ੀ ਨਾਲ ਉਹਨਾਂ ਗੱਲਾਂ ਕੀਤੀਆਂ, ਮੈਨੂੰ ਬਹੁਤ ਅਫਸੋਸ ਹੋਇਆ ਤੇ ਮੈਂ ਸੋਚ ਰਹੀ ਸਾਂ ਕਿ ਅਕਾਲੀ ਅੱਜ ਇਸ ਕਿਰਦਾਰ ਦੇ ਹੋ ਗਏ ਕਿ ਧੀਆਂ ਭੈਣਾਂ ਦੀ ਕਿਰਦਾਰ ਕੁਸ਼ੀ ਕਰਨ ਲੱਗ ਪਏ, ਔਰਤ ਦੀ ਕੋਈ ਇੱਜ਼ਤ ਇਹਨਾਂ ਦੇ ਹੱਥ 'ਚ ਨਹੀਂ, ਅ, ਇਹਨਾਂ ਦੇ ਦਿਮਾਗ 'ਚ ਨਹੀਂ ਰਹੀ। ਅਕਾਲੀ ਕਦੀ ਇਸ ਤਰ੍ਹਾਂ ਕਰ ਨਹੀਂ ਸਕਦਾ, ਉਹ ਪੰਥ ਪ੍ਰਸਤੀ ਹੋ ਸਕਦਾ। ਪਰ ਉਸ ਤੋਂ ਵੀ ਵੱਧ ਜਦੋਂ ਮੈਂ ਦੇਖਿਆ ਕਿ ਉਹਦੀ ਫੋਟੋ ਦੇਖੀ, ਵੀਡੀਓ ਦੇਖੀ, ਫਿਰ ਮੈਨੂੰ ਥੋੜਾ ਸਕੂਨ ਵੀ ਮਿਲ ਗਿਆ ਕਿ ਵਾਕਈ ਜੋ ਮੈਂ ਸੋਚਦੀ ਸੀ ਵੀ ਅਕਾਲੀ ਸਿੱਖੀ ਸਰੂਪ ਵਾਲਾ ਹੋਏਗਾ, ਉਹਦੇ ਮੂੰਹੋਂ ਇਸ ਤਰ੍ਹਾਂ ਦੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਪਰ ਮੈਨੂੰ ਪਤਾ ਨਹੀਂ ਸੀ ਕਿ ਇਹ ਸਿਰ ਫਿਰਿਆ ਹੀ ਸੀਗਾ, ਜਿਹੜਾ ਕਿ ਨਾ ਸਿਰ ਤੇ ਵਾਲ ਸੀ, ਨਾ ਅਹ, ਚਿਹਰੇ ਤੇ ਕੋਈ ਦਾੜ੍ਹਾ ਸੀ। ਇਸ ਕਰਕੇ ਸਿਰ ਫਿਰਿਆ ਜਿਹੜਾ ਬੰਦਾ ਸੀ, ਉਹ ਮੇਰੇ ਨਾਲ ਗੱਲ ਕਰ ਰਿਹਾ ਸੀ। ਔਰ ਸਭ ਤੋਂ ਵੱਡੀ ਉਦੋਂ ਵੀ ਦੁੱਖ ਲੱਗਾ ਕਿ ਜਦੋਂ ਭਗੌੜਾ ਦਲ ਦੇ ਪ੍ਰਧਾਨ ਨੇ ਆਪਣੇ ਹੀ ਪੇਜ ਦੇ ਉੱਤੇ, ਫੇਸਬੁੱਕ ਦੇ ਉੱਤੇ ਇਹਨੂੰ ਵਾਇਰਲ ਕੀਤੀ, ਯੂਥ ਅਕਾਲੀ ਦਲ ਨੇ ਸਾਰੇ ਨੇ ਵਾਇਰਲ ਕੀਤੀ, ਇਹਨਾਂ ਦੇ IT wing ਨੇ ਇਹਨਾਂ ਨੇ ਵਾਇਰਲ ਕੀਤੀ। ਕੀ ਦੱਸਣਾ ਚਾਹੁੰਦੇ ਸੀ ਤੁਸੀਂ? ਤੇ ਪਹਿਲਾਂ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਭਗੌੜੇ ਹੋ, ਤੁਸੀਂ ਤੇ ਪਹਿਲਾਂ ਜਥੇਦਾਰਾਂ ਦਾ ਵੀ ਕਿਰਦਾਰ ਕੁਸ਼ੀ ਕੀਤੀ ਹੈ, ਤੇ ਫਿਰ ਤੁਸੀਂ ਇੱਕ ਔਰਤਾਂ ਨੂੰ ਤਾਂ ਕਦੀ ਬਖਸ਼ਿਆ ਹੀ ਨਹੀਂ। ਤੁਹਾਡੇ ਤੋਂ ਆਸ ਨਹੀਂ ਸੀ ਮੈਨੂੰ, ਪਰ ਜਿਹੜੇ ਅਕਾਲ ਤਖਤ ਸਾਹਿਬ ਦੇ ਨਹੀਂ ਹੋ ਸਕੇ, ਉਹ ਕਿਸੇ ਔਰਤ ਦੇ, ਕਿਸੇ ਇੱਜ਼ਤਦਾਰ ਦੇ ਕਿਸ ਤਰ੍ਹਾਂ ਹੋਣਗੇ? ਸੋ ਮੈਂ ਸਮਝਦੀ ਹਾਂ ਕਿ ਇਹੀਓ ਕਾਰਨ ਹੈ ਕਿ ਜੇ ਸ਼੍ਰੋਮਣੀ ਅਕਾਲੀ ਦਲ ਇਹੋ ਜਿਹੇ ਵਿਅਕਤੀਆਂ ਦੇ ਸਿਰਾਂ ਤੇ ਉਛਲੇਗਾ, ਤਾਂ ਇਸੇ ਕਾਰਨ ਹੀ ਅਸੀਂ ਇੱਕ ਸੀਟ ਤੇ ਆ ਕੇ ਰਹਿ ਗਏ।
ਅੱਜ ਤਕਲੀਫ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜਾ ਦਲ ਜਿਹੜਾ ਬਣਿਆ, ਉਹਨੇ ਆਪਣੇ ਵਰਕਰ ਇਸ ਤਰ੍ਹਾਂ ਦੇ ਰੱਖ ਕੇ, ਬਦਤਮੀਜ਼ੀ ਕਰਕੇ ਤੇ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡੀ ਢਾਹ ਲਾ ਰਹੇ ਹੈ, ਬਹੁਤ ਵੱਡੀ। ਜਦੋਂ ਮੈਂ ਉਹਨੂੰ ਸੁਣਿਆ ਸੀ, ਮੈਂ ਸੋਚਿਆ ਅਕਾਲੀ ਵਰਕਰ ਹੈ, ਸੁਣਨਾ ਮੇਰਾ ਫਰਜ਼ ਬਣਦਾ ਹੈ, ਪੰਥਕ ਹੋਏਗਾ, ਸੋਚ ਵੀ ਚੰਗੀ ਹੋਏਗੀ, ਪਰ ਪਤਾ ਨਹੀਂ ਸੀ ਕਿ ਇਸ ਤਰ੍ਹਾਂ ਦੇ ਸਿਰ ਫਿਰੇ ਜਿਹੜੇ ਹੈ ਬਿਲਕੁਲ ਘੁਣ ਮੁਣ, ਉਹ ਵੀ ਪੰਥ ਦੀਆਂ ਗੱਲਾਂ ਕਰਨ ਤੇ ਪੰਥ ਦਾ ਦਰਦ ਰੱਖਣ। ਸੋ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਹੁਣ ਇਹ ਹੋਛੀ ਹਥਿਆਰ ਨਾ ਵਰਤੋ। ਰਿਕਾਰਡਿੰਗ ਚੋਰੀ ਕਰਨਾ ਇੱਕ ਜੁਰਮ ਹੈ, ਰਿਕਾਰਡਿੰਗ ਬਿਨਾਂ ਪੁੱਛੇ ਤੋਂ ਕਰਨੀ ਇੱਕ ਜੁਰਮ ਹੈ, ਕਿਸੇ ਦੀ ਕਿਰਦਾਰ ਕੁਸ਼ੀ ਕਰਨੀ ਇੱਕ ਵੱਡਾ ਜੁਰਮ ਹੈ। ਸੋ ਸੁਚੇਤ ਰਹੋ, ਮਤ ਸੋਚਿਓ ਕਿ ਤੁਸੀਂ ਇਸ ਤਰ੍ਹਾਂ ਕਰਕੇ ਸ਼੍ਰੋਮਣੀ ਅਕਾਲੀ ਦਲ ਜੋ ਇਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਸਰਪ੍ਰਸਤੀ ਹੇਠ ਚੱਲ ਰਿਹਾ ਹੈ, ਇਹਨੂੰ ਤੁਸੀਂ ਕਿਤੇ ਡੀਮੋਰਲਾਈਜ਼ ਕਰ ਸਕੋਗੇ ਜਾਂ ਤੁਸੀਂ ਇਹੋ ਜਿਹੀਆਂ ਗੱਲਾਂ ਕਰਕੇ ਕਿਸੇ ਨੂੰ ਨੀਵਾਂ ਦਿਖਾ ਸਕੋਗੇ। ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਥੱਲੇ ਜੋ ਵੀ ਰਹੇਗਾ, ਉਹ ਚੜ੍ਹਦੀ ਕਲਾ ਚ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।